ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਝ ਮਹੱਲਾ ਤੀਜਾ। ਨਿਰਮਲ ਸ਼ਬਦ ਨਿਰਮਲ ਹੈ ਬਾਣੀ, ਨਿਰਮਲ ਜੋਤਿ ਸਭ ਮਾਹਿ ਸਮਾਣੀ। ਨਿਰਮਲ ਬਾਣੀ ਹਰਿ ਸਾਲਾਹੀ, ਜਪੇ ਹਰਿ ਨਿਰਮਲ ਮੈਲ ਗਵਾਵਣਿਆ। ਹਉ ਵਾਰੀ ਜੀਉ ਵਾਰੀ, ਸੁਖ ਦਾਤਾ ਮਾਨੇ ਵਸਾਵਣਿਆ। ਹਰਿ ਨਿਰਮਲ ਗੁਰ ਸਬਦ ਸਲਾਹੀ, ਸਬਦੋ ਸੁਣੇ ਤਿਸਾ ਮਿਟਾਵਣਿਆ। ਰਹਾਉ। ਨਿਰਮਲ ਨਾਮ ਵਸਿਆ ਮਨ ਆਏ, ਮਾਨੋ ਤਨੁ ਨਿਰਮਲ ਮਾਇਆ ਮੋਹ ਗਵਾਏ। ਨਿਰਮਲ ਗੁਣ ਗਾਵੈ ਨਿਤ ਸਾਚੇ ਕੇ, ਨਿਰਮਲ ਨਾਦ ਵਜਾਵਣਿਆ। ਨਿਰਮਲ ਅੰਮ੍ਰਿਤ ਗੁਰ ਤੇ ਪਾਇਆ, ਵਿੱਚ ਹੋ ਆਪ ਮੋਆ ਤਿੱਥੈ ਮੋਹ ਨ ਮਾਇਆ। ਨਿਰਮਲ ਗਿਆਨ ਧਿਆਨ ਅਤਿ ਨਿਰਮਲ, ਨਿਰਮਲ ਬਾਣੀ ਮਾਨੇ ਵਸਾਵਣਿਆ। ਜੋ ਨਿਰਮਲ ਸੇਵੇ ਸੋ ਨਿਰਮਲ ਹੋਵੈ, ਹਉਮੈ ਮੈਲ ਗੁਰ ਸਬਦੇ ਧੋਵੈ। ਨਿਰਮਲ ਵਾਜੈ ਅਨਹਦ ਧੁਨਿ ਬਾਣੀ, ਦਰ ਸੱਚੈ ਸੋਭਾ ਪਾਵਣਿਆ। ਨਿਰਮਲ ਤੇ ਸਭ ਨਿਰਮਲ ਹੋਵੈ, ਨਿਰਮਲ ਮਨੁਆ ਹਰਿ ਸਬਦ ਪਰੋਵੈ। ਨਿਰਮਲ ਨਾਮੇ ਲੱਗੇ ਬੜ ਭਾਗੀ, ਨਿਰਮਲ ਨਾਮੇ ਸੁਹਾਵਣਿਆ।
ਸੋ ਨਿਰਮਲ ਜੋ ਸਬਦੇ ਸੋਹੈ, ਨਿਰਮਲ ਨਾਮੇ ਮਾਨੋ ਤਨੁ ਮੋਹੈ। ਸੱਚੇ ਨਾਮੇ ਮਲ ਕਦੇ ਨ ਲਾਗੈ, ਮੁਖ ਉਜਲ ਸੱਚ ਕਰਾਵਣਿਆ। ਮਨ ਮੈਲਾ ਹੈ ਦੂਜੈ ਭਾਏ, ਮੈਲਾ ਚੌਕਾ ਮੈਲੇ ਥਾਏ। ਮੈਲਾ ਖਾਏ ਫੇਰ ਮੈਲ ਵਧਾਏ, ਮਨਮੁਖ ਮੈਲ ਦੁਖ ਪਾਵਣਿਆ। ਮੈਲੇ ਨਿਰਮਲ ਸਭੇ ਹੁਕਮ ਸਬਾਏ, ਸੇ ਨਿਰਮਲ ਜੋ ਹਰਿ ਸਾਚੇ ਭਾਏ। ਨਾਨਕ ਨਾਮ ਵਸੈ ਮਨ ਅੰਤਰੇ, ਗੁਰਮੁਖੇ ਮੈਲ ਚੁਕਾਵਣਿਆ। ਮਾਝ ਮਹੱਲਾ ਤੀਜਾ। ਗੋਵਿੰਦ ਉਜਲ ਉਜਲ ਹੰਸਾ, ਮਨ ਬਾਣੀ ਨਿਰਮਲ ਮੇਰੀ ਮਨਸਾ। ਮਨ ਉਜਲ ਸਦਾ ਮੁਖ ਸੋਹੇ, ਅਤਿ ਉਜਲ ਨਾਮ ਧਿਆਵਣਿਆ। ਹਉ ਵਾਰੀ ਜੀਉ ਵਾਰੀ ਗੋਬਿੰਦ ਗੁਣ ਗਾਵਣਿਆ। ਗੋਬਿੰਦ ਗੋਬਿੰਦ ਕਹੈ ਦਿਨ ਰਾਤੀ, ਗੋਬਿੰਦ ਗੁਣ ਸਬਦ ਸੁਣਾਵਣਿਆ। ਰਹਾਉ। ਗੋਬਿੰਦ ਗਾਵਹਿ ਸਹਜ ਸੁਭਾਏ, ਗੁਰ ਕੈ ਭੈ ਉਜਲ ਹਉਮੈ ਮਲ ਜਾਏ। ਸਦਾ ਆਨੰਦ ਰਹੇ ਭਗਤ ਕਰਹਿ ਦਿਨ ਰਾਤੀ, ਸੋਹਣੇ ਗੋਬਿੰਦ ਗੁਣ ਗਾਵਣਿਆ। ਮਨੁਆ ਨਾਚੈ ਭਗਤ ਦ੍ਰਿੜਾਏ, ਗੁਰ ਕੈ ਸਬਦ ਮਨੈ ਮਨ ਮਿਲਾਏ। ਸੱਚਾ ਤਾਲ ਪੂਰੇ ਮਾਇਆ ਮੋਹ ਚੁਕਾਏ, ਸਬਦੇ ਨਿਰਤੇ ਕਰਾਵਣਿਆ।
ਉੱਚਾ ਕੂਕੇ ਤਨ ਹੈ ਪਛਾੜੇ, ਮਾਇਆ ਮੋਹਿ ਜੋਹਿਆ ਜਮ ਕਾਲੇ। ਮਾਇਆ ਮੋਹ ਇਸ ਮਨ ਹੈ ਨਚਾਏ, ਅੰਤਰ ਕਪਟ ਦੁਖ ਪਾਵਣਿਆ। ਗੁਰਮੁਖੇ ਭਗਤ ਜਾ ਆਪੇ ਕਰਾਏ, ਤਨ ਮਨ ਰਾਤਾ ਸਹਜ ਸੁਭਾਏ। ਬਾਣੀ ਵਜੈ ਸ਼ਬਦ ਵਜਾਏ, ਗੁਰਮੁਖੇ ਭਗਤ ਥਾਏ ਪਾਵਣਿਆ। ਬਹੁ ਤਾਲ ਪੂਰੇ ਵਾਜੇ ਵਜਾਏ, ਨਾ ਕੋ ਸੁਣੇ ਨ ਮਨ ਵਸਾਏ। ਮਾਇਆ ਕਾਰਣ ਪਿੜ ਬੰਧੇ ਨਾਚੈ, ਦੂਜੈ ਪਾਏ ਦੁਖ ਪਾਵਣਿਆ। ਜਿਸ ਅੰਤਰ ਪ੍ਰੀਤ ਲੱਗੈ ਸੋ ਮੁਕਤਾ, ਇੰਦਰੀ ਵਸੇ ਸੱਚ ਸੰਜਮ ਜੁਗਤਾ। ਗੁਰ ਕੈ ਸਬਦੇ ਸਦਾ ਹਰਿ ਧਿਆਏ, ਏਹਾ ਭਗਤ ਹਰਿ ਪਾਵਣਿਆ। ਗੁਰਮੁਖੇ ਭਗਤ ਜੁਗ ਚਾਰੇ ਹੋਈ, ਹੋਰ ਤੋ ਭਗਤ ਨ ਪਾਏ ਕੋਈ। ਨਾਨਕ ਨਾਮ ਗੁਰ ਭਗਤੀ ਪਾਈਐ, ਗੁਰ ਚਰਣੀ ਚਿਤ ਲਾਵਣਿਆ। ਮਾਝ ਮਹੱਲਾ ਤੀਜਾ। ਸੱਚਾ ਸੇਵੀ ਸਾਚੁ ਸਾਲਾਹੀ, ਸੱਚੈ ਨਾਇ ਦੁਖ ਕਬਹੀ ਨਾਹੀ। ਸੁਖ ਦਾਤਾ ਸੇਵਨੇ ਸੁਖ ਪਾਏ ਨੇ, ਗੁਰਮਤਿ ਮਾਨੇ ਵਸਾਵਣਿਆ। ਹਉ ਵਾਰੀ ਜੀਉ ਵਾਰੀ, ਸੁਖ ਸਹਜ ਸਮਾਧਿ ਲਗਾਵਣਿਆ। ਜੋ ਹਰਿ ਸੇਵ ਹੈ ਸੇ ਸਦਾ ਸੋਹੇ, ਸੋਭਾ ਸੁਰਤਿ ਸੁਹਾਵਣਿਆ।
ਰਹਾਉ। ਸਭ ਕੋ ਤੇਰਾ ਭਗਤ ਕਹਾਏ, ਸੇਈ ਭਗਤ ਤੇਰੇ ਮਨ ਭਾਏ। ਸੱਚ ਬਾਣੀ ਤੁਧੈ ਸਾਲਾਹਨੇ, ਰੰਗ ਰਾਤੇ ਭਗਤ ਕਰਾਵਣਿਆ। ਸਭ ਕੋ ਸੱਚੇ ਹਰਿ ਜੀਉ ਤੇਰਾ, ਗੁਰਮੁਖ ਮਿਲੈ ਤਾ ਚੂਕੈ ਫੇਰਾ। ਜਾ ਤੁਧ ਭਾਵੈ ਤਾ ਨਾਇ ਰਚਾਵਹਿ, ਤੂੰ ਆਪੇ ਨਾਉ ਜਪਾਵਣਿਆ। ਗੁਰਮਤੀ ਹਰਿ ਮਨ ਵਸਾਇਆ, ਹਰਖ ਸੋਗ ਸਭ ਮੋਹ ਗਵਾਇਆ। ਇਕ ਸੁਸਿਓ ਲਿਵ ਲਾਗੀ ਸਦ ਹੀ, ਹਰਿ ਨਾਮ ਮਨ ਵਸਾਵਣਿਆ। ਭਗਤ ਰੰਗ ਰਾਤੇ ਸਦਾ ਤੇਰੇ ਚਾਏ, ਨੌ ਨਿਧਿ ਨਾਮ ਵਸਿਆ ਮਨ ਆਏ। ਪੂਰੇ ਭਾਗੇ ਸਤਿਗੁਰ ਪਾਇਆ, ਸਬਦੇ ਮੇਲ ਮਿਲਾਵਣਿਆ। ਤੂੰ ਦਇਆਲੁ ਸਦਾ ਸੁਖ ਦਾਤਾ, ਤੂੰ ਆਪੇ ਮੇਲ ਹੈ ਗੁਰਮੁਖ ਜਾਤਾ। ਤੂੰ ਆਪੇ ਦੇਵ ਹੈ ਨਾਮ ਵਡਾਈ, ਨਾਮ ਰਤੇ ਸੁਖ ਪਾਵਣਿਆ। ਸਦਾ ਸਦਾ ਸਾਚੇ ਤੁਧ ਸਾਲਾਹੀ, ਗੁਰਮੁਖ ਜਾਤਾ ਦੂਜਾ ਕੋ ਨਾਹੀ। ਇਕ ਸੁਸਿਓ ਮਨ ਰਹਿਆ ਸਮਾਏ, ਮਨ ਮੰਨਿਐ ਮਨ ਹੈ ਮਿਲਾਵਣਿਆ। ਗੁਰਮੁਖ ਹੋਵੈ ਸੋ ਸਾਲਾਹੇ, ਸਾਚੇ ਠਾਕੁਰ ਵੇ ਪਰਵਾਹੇ। ਨਾਨਕ ਨਾਮ ਵਸੈ ਮਨ ਅੰਤਰ, ਗੁਰ ਸਬਦੀ ਹਰਿ ਮਿਲਾਵਣਿਆ।
ਮਾਝ ਮਹੱਲਾ ਤੀਜਾ। ਤੇਰੇ ਭਗਤ ਸੋਹੇ ਸਾਚੈ ਦਰਬਾਰੇ, ਗੁਰ ਕੈ ਸ਼ਬਦ ਨਾਮ ਸਵਾਰੇ। ਸਦਾ ਆਨੰਦ ਰਹੇ ਦਿਨ ਰਾਤੀ, ਗੁਣ ਕਹੇ ਗੁਣੀ ਸਮਾਵਣਿਆ। ਹਉ ਵਾਰੀ ਜੀਉ ਵਾਰੀ, ਨਾਮ ਸੋਹਣੇ ਮਨ ਵਸਾਵਣਿਆ। ਹਰ ਜੀਉ ਸੱਚਾ ਉੱਚੋ ਉੱਚਾ, ਹਉ ਮੈਂ ਮਾਰੇ ਮਿਲਾਵਣਿਆ। ਰਹਾਉ। ਹਰਿ ਜੀਉ ਸਾਚਾ ਸਾਚੀ ਨਾਈ, ਗੁਰ ਪ੍ਰਸਾਦੀ ਕਿਸੈ ਮਿਲਾਈ। ਗੁਰ ਸ਼ਬਦ ਮਿਲੇ ਸੇ ਵਿਛੜ ਹੈ ਨਾਹੀ, ਸਹਜੇ ਸੱਚੇ ਸਮਾਵਣਿਆ। ਤੁਝ ਤੇ ਬਾਹਰ ਕਛੂ ਨ ਹੋਏ, ਤੂੰ ਕਰ ਕਰ ਵੇਖ ਹੈ ਜਾਣ ਹੈ ਸੋਏ। ਆਪੇ ਕਰੇ ਕਰਾਏ ਕਰਤਾ, ਗੁਰਮਤਿ ਆਪੇ ਮਿਲਾਵਣਿਆ। ਕਾਮਣ ਗੁਣਵੰਤੀ ਹਰਿ ਪਾਏ, ਪੈ ਪਾਏ ਸੀਗਾਰ ਬਣਾਏ। ਸਤਿਗੁਰ ਸੇਵੇ ਸਦਾ ਸੁਹਾਗਣ, ਸੱਚ ਉਪਦੇਸ ਸਮਾਵਣਿਆ। ਸ਼ਬਦ ਵਿਸਾਰਨੇ ਤਿਨਾ ਠੌਰ ਨ ਠਾਉ, ਭ੍ਰਮੇ ਭੂਲੇ ਜਿਉ ਸੁਣੀਐ ਕਰ ਕਾਉ। ਹਲਤ ਪਲਤ ਤਿਨੀ ਦੋਵੈ ਗਵਾਏ, ਦੁਖੇ ਦੋਖੇ ਵਿਹਾਵਣਿਆ। ਲਿਖ ਦਿਆ ਲਿਖ ਦਿਆ ਕਾਗਦ ਮਸੁ ਖੋਈ, ਦੂਜੈ ਪਾਏ ਸੁਖ ਪਾਏ ਨ ਕੋਈ। ਕੂੜ ਲਿਖ ਹੈ ਤੈ ਕੂੜ ਕਮਾਵ ਹੈ, ਜਲੇ ਜਾਵ ਹੈ ਕੂੜ ਚਿਤ ਲਾਵਣਿਆ।
ਗੁਰਮੁਖੀ ਸੱਚੋ ਸੱਚ ਲਿਖ ਹੈ ਵਿਚਾਰ, ਸੇ ਜਨ ਸੱਚੇ ਪਾਵ ਹੈ ਮੋਖ ਦਵਾਰ। ਸੱਚ ਕਾਗਦ ਕਲਮ ਮਸਵਾਣੀ, ਸੱਚ ਲੇਖੇ ਸੱਚੇ ਸਮਾਵਣਿਆ। ਮੇਰਾ ਪ੍ਰਭੂ ਅੰਤਰ ਬੈਠਾ ਵੇਖੈ, ਗੁਰ ਪ੍ਰਸਾਦੀ ਮਿਲੈ ਸੋਈ ਜਾਨੋ ਲੇਖੈ। ਨਾਨਕ ਨਾਮ ਮਿਲੈ ਵਡਿਆਈ, ਪੂਰੇ ਗੁਰ ਤੇ ਪਾਵਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।